ਉਹ ਇੱਕ ਕਿਸੇ ਨੇ ਨੇਤਾ ਨੇ ਗੱਲ ਸੁਣਾਈ, ਉਹਦਾ ਕੋਈ ਰਿਸ਼ਤੇਦਾਰ ਸੀਗਾ ਪੁਲਿਸ 'ਚ, ਕਾਫੀ ਪੁਰਾਣੀ ਗੱਲ ਹੈ।
ਹੂੰ। ਅੱਛਾ। ਹੂੰ ਹੂੰ।
ਉਹ ਕਿਤੇ ਸਸਪੈਂਡ ਹੋ ਗਿਆ, ਉਹ ਕੋਈ ਗੱਲ ਇਹੋ ਜਿਹੀ ਹੋ ਗਈ, ਉਹ ਤੋਂ ਕਰ ਲਈ।
ਹੂੰ ਹੂੰ ਹੂੰ।
ਤੇ ਉਹ ਨਾ ਜੀ ਨੇਤਾ ਜੀ ਕੋਲੇ ਗਿਆ ਵੀ ਮੈਨੂੰ ਭਾਈ ਸਸਪੈਂਡ ਕਰਤਾ। ਹੁਣ ਸਾਡੂ ਸੀਗਾ, ਦੂਰੋਂ ਲੱਗਦਾ ਸੀ ਸਾਡੂ ਮਤਲਬ।
ਉਹਦਾ ਸਾਡੂ ਲੱਗਦਾ ਸੀ। ਅੱਛਾ।
ਹਾਂ
ਹਾਂ, ਉਹ ਫਿਰ ਨੇਤਾ ਜੀ ਨੂੰ ਸਾਲੀ ਨੇ ਵੀ ਸਿਫਾਰਿਸ਼ ਕੀਤੀ ਹੋਣੀ ਆ।
ਹਾਂ।
ਹੂੰ।
ਅੱਛਾ, ਨੇਤਾ ਜੀ ਨੂੰ ਵੀ, ਨੇਤਾ ਕੱਚਾ ਹੀ ਹੋਣਾ ਮੇਰੇ ਹਿਸਾਬ ਨਾਲ, ਉਹਨੇ ਕੀ ਕੀਤਾ ਬੇਵਕੂਫੀ, ਉਹਨੂੰ ਨਾਲ ਹੀ ਲੈ ਗਿਆ ਆਈ ਜੀ ਸਾਹਿਬ ਕੋਲੇ।
ਹਾਂ, ਵੈਸੇ ਜਿਹਦੀ ਸਿਫਾਰਿਸ਼ ਕਰਦੇ ਉਹਨੂੰ ਨਾਲ ਲਿਜਾਣਾ ਨਹੀਂ ਚਾਹੀਦਾ ਪਹਿਲਾਂ।
ਲਿਜਾਣਾ ਨਹੀਂ ਨਾ ਚਾਹੀਦਾ। ਉਹਨੂੰ ਨਾਲ ਲੈ ਗਿਆ ਤੇ ਜਾ ਕੇ ਕਹਿੰਦਾ ਵੀ ਆਈ ਜੀ ਸਾਹਿਬ, ਆਹ ਮੇਰਾ ਤਾਂ ਹੈਗਾ ਸਾਡੂ, ਮੇਰਾ ਤਾਂ ਘਰੇ ਵੜਨਾ ਔਖਾ ਹੋਇਆ ਪਿਆ, ਵੀ ਇਹਨੂੰ ਸਸਪੈਂਡ ਕਰਤਾ ਤੁਸੀਂ, ਇਹਦਾ ਕਿਰਪਾ ਕਰੋ ਤੇ ਇਹਨੂੰ ਬਹਾਲ ਕਰੋ ਜੀ।
ਹਾਂ, ਕਿਰਪਾ ਕਰੋ ਜੀ। ਹਾਂ। ਹੂੰ
ਉਹ ਆਈ ਜੀ ਸਾਹਿਬ ਕਹਿੰਦੇ ਵੀ ਕੋਈ ਨਹੀਂ, ਤੁਸੀਂ ਚਾਹ ਪੀਓ। ਚਾਹ ਮੰਗਾ ਲਈ ਵੀ ਮੈਂ ਇੰਨੇ ਫਾਈਲ ਫੂਲ ਦੇਖ ਲੈਂਦਾ।
ਹੂੰ।
ਉਹਨਾਂ ਨੇ ਫਾਈਲ ਦੇਖੀ, ਮੰਗਾਈ। ਉਹ ਕਹਿੰਦਾ ਜੀ ਚਲੋ ਮੈਂ ਫਾਈਲ ਦੇਖ ਲਈ, ਗਲਤੀ ਤਾਂ ਇਹਦੀ ਵੱਡੀ ਸੀਗੀ, ਪਰ ਹੁਣ ਤੁਸੀਂ ਆ ਗਏ, ਕਹਿੰਦਾ ਤੇ ਹਾਂ ਵੀ ਚਲੋ ਬਹਾਲ ਹੋ ਜਾਏ।
ਹੂੰ। ਚਲੋ ਆਏ ਹੋ ਤੁਸੀਂ। ਹਾਂ ਹਾਂ ਹਾਂ, ਤੁਹਾਡਾ ਬਹਾਲ ਹੋ ਜਾ। ਅੱਛਾ।
ਇਹਨੂੰ ਚਾਹ ਹੀ ਮੁੱਕ ਗਈ, ਉੱਠ ਕੇ ਜਾਣਾ ਸੀਗਾ ਜਦੋਂ, ਮਤਲਬ ਚੰਗਾ ਜੀ ਫਿਰ ਧੰਨਵਾਦ।
ਹਾਂ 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 ਹਾਂ।
ਉਹ ਜਿਹੜਾ ਨਾਲ ਗਿਆ ਸੀ ਕਹਿੰਦਾ ਜੀ ਵੈਸੇ ਨਾ ਜੀ, ਕਹਿੰਦਾ ਜਨਾਬ ਨੇ ਪਛਾਣਿਆ ਨਹੀਂ, ਮੇਰਾ ਇੱਕ ਜਨਾਬ ਤੇ ਛੋਟਾ ਜਿਹਾ ਸਾਣ ਵੀ ਹੈ ਕਹਿੰਦਾ।
ਅੱਛਾ ਅੱਛਾ, ਵੀ ਤੇਰਾ ਤੂੰ ਬਹਾਲ ਹੋ ਗਿਆ, ਤੂੰ ਵਾਪਸ ਜਾ ਨਾ। ਅੱਛਾ ਅੱਛਾ।
ਉਹ ਕਹਿੰਦਾ ਕੀ ਸਾਣ?
ਹਾਂ।
ਕਹਿੰਦਾ ਜਦੋਂ ਜਨਾਬ ਦੀ ਕੁੜੀ ਨਿਕਲੀ ਸੀਗੀ ਜੀ, ਉਹ ਮੁੰਡਾ ਮੈਂ ਭਾਲਿਆ ਸੀਗਾ।
ਅੱਛਾ, ਉਹ ਤੁਹਾਡੀ
ਉਹ ਜਿਹੜਾ ਨੇਤਾ ਸੀ ਨਾ, ਉਹ ਕਹਿੰਦਾ ਮੇਰਾ ਜੀ ਕਰੇ ਵੀ ਧਰਤੀ ਇੱਥੋਂ ਕਿਤੇ ਪਾਟ ਪੂਟ ਜਾਵੇ ਤੇ ਮੈਂ ਵਿੱਚੇ ਕਰਕੇ।
ਮੈਂ ਵਿੱਚ ਹੀ, ਹਾਂ, ਵਿੱਚ ਹੀ ਸਮਾ ਜਾ। ਵੈਸੇ ਗੱਲ ਤਾਂ ਹੋਈ ਸੀਗੀ, ਕੁੜੀ ਵਾਲੀ ਗੱਲ ਤਾਂ ਹੋਈ ਸੀ, ਪਰ ਉਹ ਮਤਲਬ ਉਹਨੂੰ ਮੈਂਸ਼ਨ ਕਰਨ ਦੀ ਲੋੜ ਨਹੀਂ ਸੀਗੀ, ਹੈਨਾ।
ਹਾਂ, ਮੈਂਸ਼ਨ ਕਰਨ ਦੀ ਕੀ ਲੋੜ ਸੀ ਯਾਰ, ਕੋਈ ਤਾਂ ਗੱਲ ਆ।
ਉਹੀ ਨਾ, ਜਿਵੇਂ ਬੰਦੇ ਨੂੰ ਅਕਲ ਨਹੀਂ ਹੁੰਦੀ ਗੱਲ ਕਰਨ ਦੀ।
ਹਾਂ।
ਤਾਂ ਉਹ ਕਹਿੰਦਾ, ਉਹਨੇ ਗੱਲ ਸੁਣਾਈ, ਕਹਿੰਦਾ ਸਾਡੇ ਪਿੰਡ ਨਾ, ਕਹਿੰਦਾ ਪਾਰਟੀਬਾਜ਼ੀ ਬਹੁਤ ਹੈ, ਸਰਪੰਚੀ ਵੇਲੇ ਬੜਾ ਜ਼ੋਰ ਲੱਗਦਾ ਸੀ ਨਾ। ਤੁਹਾਨੂੰ ਪਤਾ ਸਰਪੰਚੀ ਦੀਆਂ ਵੋਟਾਂ ਜਿਹੜੀਆਂ ਹੁੰਦੀਆਂ, ਮਤਲਬ ਸਭ ਤੋਂ ਜ਼ਿਆਦਾ ਔਖੀਆਂ ਸਰਪੰਚੀ ਦੀਆਂ ਵੋਟਾਂ ਹੁੰਦੀਆਂ, ਹੈ ਨਾ।
ਹੂੰ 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 ਹੂੰ।
ਦੋ ਧਿਰਾਂ ਸੀਗੀਆਂ, ਦੋਨਾਂ ਧਿਰਾਂ ਦਾ ਜ਼ੋਰ ਲੱਗਿਆ ਪੂਰਾ ਜੀ। ਫਿਰ ਉਹ ਕਹਿੰਦੇ ਵੀ ਕਿਸੇ ਸਿਆਣੇ ਬੰਦੇ ਨੇ ਗੱਲ ਕੀਤੀ, ਚਲੋ ਰਹਿਣ, ਦੋਨੇ ਰਹਿਣ ਦਿਓ ਤੁਸੀਂ, ਵੀ ਕੋਈ ਮਾਤੜ ਬੰਦਾ ਬਣਾ ਦਿਓ ਯਾਰ ਸਰਪੰਚ, ਹੈ ਨਾ, ਵੀ ਰਹਿਣ ਦਿਓ, ਕਿਉਂ ਪਿੰਡ 'ਚ ਤੁਸੀਂ ਕਹਿੰਦੇ ਵੀ ਜ਼ਹਿਰ ਘੋਲਦੇ ਹੋ, ਹੈ ਨਾ, ਪਾਰਟੀ ਬਾਜੀ ਬਣੂਗੀ।
ਅੱਛਾ ਅੱਛਾ। ਹੂੰ ਹੂੰ ਹੂੰ। ਵੀ ਪਾਰਟੀ ਬਾਜੀ ਬਣੂਗੀ।
ਇੱਕ ਮਾਤੜ ਦਾ ਬੰਦਾ ਬਣਾਤਾ ਸਰਪੰਚ ਜੀ।
ਹੂੰ।
ਉਹ ਸਰਪੰਚ ਤਾਂ ਬਣ ਗਿਆ, ਹੁਣ ਅਕਲ ਹੈ ਨਹੀਂ ਸੀ ਵਿਚਾਰੇ ਨੂੰ।
ਅੱਛਾ।
ਉਹ ਸਵੇਰੇ ਨਾ ਜਿਵੇਂ ਕਹਿੰਦੇ ਮੋਹਰ ਜੇਬ 'ਚ ਪਾ ਲਿਆ ਕਰੇ, ਪਿੰਡ 'ਚ ਗੇੜੇ ਦਿੰਦੇ, ਉਹ ਕਹਿੰਦੇ ਭਾਂਡੇ ਗਲੀ ਕਰਾ ਲਓ, ਕਹਿੰਦੇ ਹੁੰਦੇ ਆ ਵੀ ਮੋਹਰ ਆ, ਜਿਹਨੇ ਮੋਹਰ ਲਵਾਉਣੀ ਆ ਭਾਈ ਹੋਰ, ਕਹਿੰਦੇ ਵੀ ਨਾਲੇ ਕਰੇ ਵੀ ਆਪਾਂ ਤਾਂ ਦੇਖੋ ਸੇਵਾ ਹੀ ਕਰਨੀ ਆ ਪਿੰਡ ਦੀ, ਹੈ ਨਾ।
ਜੋਕਾਂ ਲਵਾ ਲਓ।
ਤੇ ਉਹ ਕਿਸੇ ਨਾ ਕੁੜੀ ਦਾ ਵਿਆਹ ਸੀਗਾ ਤੇ ਉਹਦਾ ਸਮਾਨ ਛੱਡਣ ਗਏ, ਹੈ ਨਾ।
ਹਾਂ ਹਾਂ ਹਾਂ।
ਉਹ ਸਰਪੰਚ ਸਾਹਿਬ ਵੀ ਨਾਲ ਚਲੇ ਗਏ। ਹੂੰ।
ਅੱਛਾ।
ਚਲੋ ਜਾ ਕੇ ਉਹ ਸਮਾਨ ਸਮੂਨ ਲਾਹ ਤਾ।
ਹੂੰ
ਬਾਹਰ ਬੈਠਕ ਜੀ ਸੀਗੀ, ਬੈਠਕ 'ਚ ਉਹ ਸਮਾਨ, ਦੋ ਕਮਰੇ ਸੀਗੇ, ਉੱਥੇ ਲਾਹ ਤਾ ਸਮਾਨ ਰੱਖਤਾ ਨਾ।
ਹੂੰ।
ਤੇ ਉਦੋਂ ਬਾਅਦ ਚਾਹ ਚੂਹ ਪੀਣ ਲੱਗ ਗਏ। ਤੇ ਉਹ ਕੁੜੀ ਦੇ ਸਹੁਰੇ ਨੂੰ ਪੁੱਛਦਾ ਵੀ ਸਮਾਨ ਇੱਥੇ ਹੀ ਰੱਖਣਾ ਕਿ ਕਿਤੇ ਹੋਰ, ਮਤਲਬ ਅੱਗੇ ਪਿੱਛੇ ਕਰਨਾ, ਵੀ ਇਹਨਾਂ ਕਮਰਿਆਂ 'ਚ?
ਹਾਂ।
ਨਹੀਂ, ਕਹਿੰਦਾ ਇਹ ਦੋਨੇ ਕਮਰੇ ਮੁੰਡੇ ਕੁੜੀ ਦੇ ਹੀ ਆ, ਆਪਾਂ ਇੱਥੇ ਹੀ ਸਮਾਨ ਰੱਖਣਾ।
ਹੂੰ।
ਹਾਂ, ਕਹਿੰਦਾ ਉਹ ਠੀਕ ਆ, ਕਹਿੰਦਾ ਕੱਲ੍ਹ ਨੂੰ ਕਿਤੇ ਚੱਕਣਾ ਪੈ ਜੇ, ਕਹਿੰਦਾ ਟਰਾਲੀ ਬੈਕ ਦਾ ਲੱਗਦੀ ਹੈ ਪੂਰੀ। ਕਹਿੰਦਾ ਖੜ੍ਹ ਜਾ ਤੇਰੀ ਵੱਡੇ ਸਰਪੰਚ ਦੀ।